ਗੁਰਪ੍ਰੀਤ ਸਿੰਘ ਜੀ ਮੈਂਬਰ ਅਸੀਂ ਗੱਫੇ ਆ ਹਲਕਾ ਆਏ ਤੋਂ ਗੜੀ ਸਾਹਿਬ ਦੇ ਬੋਲੇ ਈਸ਼ੋ ਸੈਡ ਹੋਇਆ ਜੀ ਸੁਭਾ ਪ੍ਰਧਾਨ ਗੁਰਤੇਜ ਸਿੰਘ ਜੀ ਸਵਾਗਤ ਕਰਦੇ ਗੜੀ ਸਾਹਿਬ ਤੋਂ ਆਪਾਂ ਸਵਾਗਤ ਕਰਨ ਗੜੀ ਸਾਹਿਬ ਤੋਂ ਆਕੇ ਸਰਦਾਰ ਸਤਨਾਮ ਸਿੰਘ ਜ਼ਿਲ੍ਹਾ ਪ੍ਰਧਾਨ ਨੂੰ ਮੁਖਤਿਰ ਜਲਦੀ ਅੱਗੇ ਆਓ ਇੱਧਰ ਤੇ ਆ ਕੇ ਆਏ ਨੇ ਗੁਰਪ੍ਰੀਤ ਸਿੰਘ ਫਤਨਵਾਲੀ ਆਕੇ ਹੋ ਗਾ ਮੰਨ ਦੀ ਸੇਕ ਆਰਕ ਮਾਸਟਰ ਮਾਸਟਰ ਤਾਰਾ ਚੰਦ ਜੀ ਔਰ ਸਾਡੇ ਦੇ ਚੁਬਾਸਾ ਲੈ ਹਾਂ ਚੁੰਦਾ ਸਾਹਿਬ ਚੁੰਦਾ ਸਾਹਿਬ ਚੁਬਾਸਾ ਬੋਲੇ ਸੋਹਣੇ ਹਾਰ ਅਜਮਾਈ ਜੀ ਬੋਲੇ ਸੋਹਣੇ ਹਾਰ ਸਭ ਸੱਜਣੋ ਜਗਰੇ ਟਾਪੀ ਆਣ ਦੋ ਇੱਕ ਮਿੰਟ ਆਪੇ ਜਵਾਦ ਜੀ 20 ਮਿੰਟਾਂ ਦਾ ਮਿਲਵਾ ਬਾਕੀ ਲੜਖੇ ਦਾ ਨਾ ਸਕੋ ਚਲਾ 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 ਇੱਥੇ ਨਹੀਂ ਕਰ ਲਈ ਕਿਸੇ ਜਿੰਨੇ 20 ਸਾਲ ਕਰਕੇ ਬਣਾਈ ਚੰਗਾ ਬਧੀਆ ਬਧੀਆ ਆਪਾਂ ਮਿੱਟੀ ਮਿੱਟੀ ਸਾਰਿਆਂ ਨੂੰ ਬਣਾ ਦੇ ਜੀ ਅੱਜ ਮੇਨ ਨੋਟੋ ਕੀ ਸੀ ਇੱਥੇ ਬੰਦ ਲੇਖੋ ਮੈਂ ਪੂਰੇ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਔਰ ਛੁੱਟੀ ਵਾਲੇ ਦਿਨ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਜਾਗਰਤੀ ਸਮੇਲਨ ਦੇ ਨਾਂ ਤੇ ਮਨਾਉਂਦੇ ਹੋਏ ਪੰਜਾਬ ਦੇ ਜਿਹੜੇ ਗਰੀਬ ਵਰਗ ਦੇ ਲੋਕ ਹੈ ਜਿਹੜੇ ਦਲਤ ਵਰਗ ਦੇ ਲੋਕ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਪੀੜਤ ਔਰ ਮਜਨੂਮ ਹੈ ਉਹਨਾਂ ਦਾ ਸੀ ਜਿਹੜਾ ਇਕੱਠ ਕਰੀਦਾ ਹੈ ਉਹਨਾਂ ਨੂੰ ਇਕੱਠ ਦੇ ਵਿੱਚ ਉਹਨਾਂ ਦੇ ਸੰਵਿਧਾਨਕ ਅਧਿਕਾਰਾਂ ਪ੍ਰਤੀ ਜਾਗਰੂਕ ਕਰੀਦਾ ਹੈ ਸੰਵਿਧਾਨ ਕੀ ਆ ਬਾਬਾ ਸਾਹਿਬ ਅੰਬੇਡਕਰ ਕੀ ਆ ਗੁਰੂਆਂ ਰਹਿਬਰਾਂ ਦਾ ਮਿਸ਼ਨ ਮੂਵਮੈਂਟ ਕੀ ਆ ਔਰ ਬਰਾਬਰਤਾ ਦੀ ਲੜਾਈ ਕਿਵੇਂ ਲੜਨੀ ਹੈ ਮਾਨ ਸਨਮਾਨ ਦੀ ਲੜਾਈ ਕਿਵੇਂ ਲੜਨੀ ਇਹਦਾ ਸਾਰੀਆਂ ਗੱਲਾਂ ਤੇ ਵਿਸਥਾਰ ਸਹਿਤ ਚਰਚਾ ਕਰਦੇ ਹੋਏ ਸਮਾਜ ਨੂੰ ਮਾਨਸ ਕੀ ਜਾਤੀ ਸਭ ਇਕੇ ਪਛਾਣ ਮੋੜੇ ਸੰਕਲਪ ਤੇ ਤੋਰਨ ਲਈ ਕੰਮ ਕਰੀਦਾ ਉਸੇ ਲੜੀ ਦਾ ਅੱਜ ਦਾ ਇਹ ਪ੍ਰੋਗਰਾਮ ਸੀ ਦੇਖੋ 2017 ਤੋਂ ਲੈ ਕੇ ਅੱਜ ਤੱਕ ਤਕਰੀਬਨ 55000 ਤੋਂ ਜ਼ਿਆਦਾ ਫੈਲਾ ਪੈਂਡਿੰਗ ਸਿਗੀਆਂ ਔਰ ਪਿਛਲੇ 10 ਮਾਰਚ ਤੋਂ ਅੱਜ ਤੱਕ ਤਕਰੀਬਨ 100 ਤੋਂ ਜ਼ਿਆਦਾ ਦਿਨ ਮੈਨੂੰ ਹੋ ਗਏ ਬੈਠੇ ਨੂੰ ਔਰ ਜਿੰਨੀਆਂ ਫਾਈਲਾਂ 1 ਸਾਲ ਚ ਆਉਣੀ ਆ ਉਹਨੂੰ ਇਹ 3 ਸਵਾ 3 ਮਹੀਨਿਆਂ ਚ ਮੇਰੇ ਕੋਲ ਫਾਈਲਾਂ ਆਈਆਂ 1500 ਤੋਂ ਜ਼ਿਆਦਾ ਔਰ ਪਿਛਲੇ 8-9 ਸਾਲਾਂ ਦਾ ਕੰਮ ਪੈਂਡਿੰਗ ਤੇ ਆ ਹੁਣ ਔਰ ਸਟਾਫ ਦੀ ਕਮੀ ਹੋਣਾ ਇਹ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਔਰ 1500 ਫਾਈਲਾਂ ਦਾ 3 ਮਹੀਨਿਆਂ ਚ ਆ ਜਾਣਾ ਤੋਂ ਇਸ ਗੱਲ ਦੀ ਇਹ ਸਿੱਧੀ ਤੇ ਸਪਸ਼ਟ ਜਿਹੜੀ ਅ ਇਹ ਹੈਗੀ ਆ ਕਿ ਪੰਜਾਬ ਚ ਗਰੀਬਾਂ ਤੇ ਦਲਤਾਂ ਤੇ ਮਜ਼ਦੂਮਾਂ ਦੀ ਸੁਣਵਾਈ ਨਹੀਂ ਹੋ ਰਹੀ ਜ਼ੁਲਮ ਅਤਿਆਚਾਰ ਹੋ ਰਿਹਾ ਔਰ ਮੈਨੂੰ ਇਦਾਂ ਲੱਗਦਾ ਕਿ ਜੇ ਇਹੀ ਰਫਤਾਰ ਰਹੀ ਤੋਦੇ ਤੇ ਦੋ ਗੱਲਾਂ ਸਾਹਮਣੇ ਆਉਣੀਆਂ ਕਿ ਨੰਬਰ 1 ਸੁਣਵਾਈ ਨਹੀਂ ਹੋ ਰਹੀ ਥੱਲੇ ਜ਼ੁਲਮ ਅਤਿਆਚਾਰ ਹੋ ਰਿਹਾ ਦੂਜਾ ਵੱਡੇ ਪੱਧਰ ਤੇ ਕਮਿਸ਼ਨ ਦੇ ਦਫ਼ਤਰ ਪਹੁੰਚਣਾ ਸੈਟੀੂਏਟ ਪੁੱਜਣਾ ਇਹ ਦਰਸਾਉਂਦਾ ਹੈ ਕਿ ਲੋਕਾਂ ਦਾ ਭਰੋਸਾ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਜਿੱਤਣ ਚ ਕਾਮਯਾਬ ਹੋਏ ਆ ਕਿ ਅਸੀਂ ਕੰਮ ਕਰ ਰਹੇ ਆਂ ਔਰ ਮੈਂ ਅੱਜ ਤੁਹਾਡੀ ਮਾధ్యਮ ਤੋਂ ਇਹ ਅਪੀਲ ਕਰਦਾ ਆ ਪ੍ਰਸ਼ਾਸਨ ਨੂੰ ਕਿ ਕਿਰਪਾ ਕਰਕੇ ਗਰੀਬਾਂ ਦੇ ਕੰਮ ਮਜਲੂਮਾਂ ਦੇ ਕੰਮ ਖਾਸ ਆਪੇਨ ਸੂਚਿਤ ਜਾਤੀ ਵਰਗਾਂ ਦੇ ਕੰਮ ਆਪਣੇ ਥੱਲੇ ਦਫ਼ਤਰਾਂ ਚ ਨਵੇੜੋ ਤਖੀਲਾਂ ਚ ਨਵੇੜੋ ਜਿਲੇ ਚ ਨਵੇੜੋ ਔਰ ਜੇ ਤੁਹਾਨੂੰ ਤੁਹਾਡੀ ਮਾੜੀ ਕਿਸਮਤ ਹੋਈ ਤਾਂ ਤੁਹਾਨੂੰ ਅਫਸਰ ਸਹਿਬਾਨਾਂ ਨੂੰ ਫਿਰ ਸੈਕਟਰੀਏਟ ਹੋਣਾ ਪੈਣਾ ਸੈਕਟਰੀਏਟ ਦੀ ਚੌਥੀ ਮੰਜ਼ਲ ਦੇ ਚੜਾਰੇ ਤੇ ਆਉਣਾ ਪੈਣਾ ਉੱਥੇ ਫਿਰ ਬਹੁਤ ਮਤਲਬ ਉੱਥੇ ਫਿਰ ਜੋ ਚੀਜ਼ ਵਾਪਰਦੀ ਆ ਉਹ ਤੁਸੀਂ ਦੇਖੇ ਰਹੀਆਂ ਛੋਟੇ ਮੀਡੀਆ ਤੇ ਕੀ ਹੁੰਦਾ ਕਿਹੜੀ ਤਰ੍ਹਾਂ ਐਸੋਸੀਏਸ਼ਨ ਦੇ ਇਹ ਮੈਂਬਰ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਆ ਦੋ ਹਲੇ ਬਕਾਇਆ ਆ ਫਿਰੋਜ਼ਪੁਰ ਤੋਂ ਇੱਕ ਮੈਂਬਰ ਹੈ ਸਾਥੀ ਸਾਡੇ ਗੁਰਪ੍ਰੀਤ ਸਿੰਘ ਜੀ ਔਰ ਬਰਨਾਲੇ ਤੋਂ ਸ਼੍ਰੀ ਰੁਪਿੰਦਰ ਜੀ ਰੁਪਿੰਦਰ ਸਿੰਘ ਜੀ ਔਰ ਸੰਗਰੂਰ ਤੋਂ ਆ ਸਾਥੀ ਗੁਲਜਾਰ ਸਿੰਘ ਜੀ ਜਿਹੜੇ ਨੂੰ ਡਿਗਰੀਆਂ ਨਹੀਂ ਮਿਲੀਆਂ ਪਰ ਕੀ ਚਾਹਨਾ ਚਾਹਤੂ ਜਿਹਨਾਂ ਨੂੰ ਡਿਗਰੀਆਂ ਨਹੀਂ ਮਿਲੀਆਂ ਔਰ ਉਹ ਡਿਗਰੀਆਂ ਪੂਰੀਆਂ ਕਰ ਚੁੱਕੇ ਆ ਪੋਸਟ ਡਾਕਟਰ ਸਕਾਲਰਸ਼ਿਪ ਦੀ ਆੜ ਦੇ ਵਿੱਚ ਜਿਨਾ ਕੋ ਸਿੱਖਿਆ ਸਸਤਾ ਮਾਨੇ ਨੰਬਰ 1 ਡਿਗਰੀ ਰੋਕੀਏ ਨੰਬਰ 2 ਵਜੀਫੇ ਰੋਕੇ ਨੰਬਰ 3 ਕਿਸੇ ਵੀ ਤਰੀਕੇ ਨਾਲ ਵਿਦਿਆਰਥੀ ਨੂੰ ਬੌਂਡ ਕਰ ਲਿਆ ਆਪਣੀ ਸਸਤਾ ਦੇ ਨਾਲ ਉਹਨੂੰ ਫ੍ਰੀਲੀ ਕਰ ਰਹੇ ਪੜਾਈ ਹੋਣੀ ਪੂਰੀ ਹੋਣ ਤੋਂ ਬਾਅਦ ਵੀ ਮੇਰੀ ਪਹਿਲੀ ਬੇਨਤੀ ਜ਼ਿਲ੍ਹਾ ਪੜਾਈ ਅਫਸਰ ਨੂੰ ਆ ਪਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਆ ਕਿ ਕਿਰਪਾ ਕਰਕੇ ਇਹ ਕੰਮ ਜ਼ਰੂਰ ਥੱਲੇ ਪਹਿਲ ਦੇ ਆਧਾਰ ਤੇ ਨਿਬੇੜੋ ਔਰ ਮੇਰੀ ਵਿਦਿਆਰਥੀਆਂ ਨੂੰ ਇਹ ਅਪੀਲ ਹੈ ਵਿਦਿਆਰਥੀਆਂ ਦੇ ਮਾਪਿਆਂ ਨੂੰ ਇਹ ਅਪੀਲ ਹੈ ਕਿ ਜ਼ਿਲ੍ਹਾ ਵਿਭਾਗ ਜ਼ਿਲ੍ਹਾ ਪ੍ਰਾਈ ਵਿਭਾਗ ਹੈ ਡਿਸਟ੍ਰਿਕਟ ਵੈਲਫੇਅਰ ਅਫਸਰ ਹੈ ਉਹਨਾਂ ਦੇ ਉੱਥੇ ਮਿਲੋ ਨਹੀਂ ਮਿਲਦਾ ਕੰਮ ਕਰਦਾ ਡੀਸੀ ਕੋ ਜਾਓ ਔਰ ਜੇਕਰ ਇਹ ਦੋਏ ਨਹੀਂ ਸੁਣਦੇ ਤੁਹਾਡੀ ਸੁਣਵਾਈ ਨਹੀਂ ਕਰਦੇ ਤਾਂ ਫਿਰ ਅੱਖਾਂ ਮੁੰਚ ਕੇ ਸੈਕਟਰੀਟ ਆ ਜਾਓ ਚੰਡੀਗੜ੍ਹ ਆ ਜਾਓ ਆਪਣੀ ਐਪਲੀਕੇਸ਼ਨ ਬਾਈ ਡਾਕ ਭੇਜ ਦਿਓ ਜੇ ਤੁਸੀਂ ਨਹੀਂ ਆ ਸਕਦੇ ਇਹ ਦੋ ਤਰੀਕੇ ਵਰਤਨੇ ਆ ਨੰਬਰ 1 ਜਾਂ ਤਾਂ ਆਪ ਆਓ ਜਾਂ ਡਾਕ ਰਾਹੀਂ ਭੇਜੋ ਹੋਰ ਕੋਈ ਤਰੀਕਾ ਨਹੀਂ ਆਪਣੀ ਚਿੱਠੀ ਪਹੁੰਚਦੀ ਕਰੋ 35 40 ਦਿਨਾਂ ਚ ਅਸੀਂ ਕਾਰਵਾਈ ਕਰਦੇ ਆਜੇ ਪਿੰਡ ਦੇ ਦੇਖੋ ਉੱਪਰਲੀ ਮੰਜ਼ਲ ਤੇ ਅਲੱਗ ਅਪਸ਼ ਸ਼ਿਕਾਇਤਾਂ ਸੁਣੀ ਮੈਨਾਂ ਦਾ 45 60 ਤੇ ਈਗਰੀ ਬੈਗੀਆਂ ਜੀ ਪਰ ਥੱਲੇ ਵਾਲੀ ਮੰਜ਼ਲ ਤੇ ਅਲੱਗ ਸ਼ਿਕਾਇਤਾਂ ਮੈਨੂੰ 20 25 30 ਇੱਥੋਂ ਵੀ ਇੱਥੋਂ ਵੀ ਨਿਕਲਦੀ ਇਹਦਾ ਮਤਲਬ ਇਹ ਆ ਕਿ ਮੁਕਸਰ ਜ਼ਿਲ੍ਹੇ ਦੇ ਵਿੱਚ ਗਲਤ ਸਮਾਜ 'ਚ ਬਹੁਤ ਆਸੰਤੋਸ਼ ਚੱਲ ਰਿਹਾ ਇਹ ਇਹ ਸ਼ਿਕਾਇਤਾਂ ਦੱਸਦੀਆਂ ਆ ਸ਼ਿਕਾਇਤਾਂ ਦੀ ਗਿਣਤੀ ਦੱਸਦੀ ਆ ਕਿ ਪ੍ਰਸ਼ਾਸਨ ਪ੍ਰਸ਼ਾਸਨ ਅਨਸੂਚਿਤ ਵਰਗ ਦੀਆਂ ਸ਼ਿਕਾਇਤਾਂ ਤੇ ਸਹੀ ਤਰ੍ਹਾਂ ਕਾਰਵਾਈ ਨਹੀਂ ਕਰ ਰਿਹਾ ਪਾਈ ਛੜ ਕੋ ਪੁੱਛਿਆ ਮੇਰੀ ਫਿਰ ਬੇਨਤੀ ਆ ਪ੍ਰਸ਼ਾਸਨ ਅੱਗੇ ਕਿਰਪਾ ਕਰਕੇ ਉਹਨਾਂ ਦੀ ਤਸੱਲੀ ਆਪਣੇ ਇੱਥੇ ਕਰਾਓ ਮੁਕਸਰ ਗਿੱਦੜਵਾਹੇ ਲੰਬੀ ਤੇ ਮਲੋਟ ਔਰ ਜੇ ਉਹ ਮੇਰੇ ਤੱਕ ਪਹੁੰਚ ਰਹੇ ਨੇ ਮਤਲਬ ਉਹਨਾਂ ਦੀ ਥੱਲੀ ਨਹੀਂ ਹੋਈ ਹੈਗੀ ਉਹਨਾਂ ਦੀ ਥੱਲੀ ਫਿਰ ਅਸੀਂ ਕਰਾਵਾਂਗੇ ਔਰ ਉੱਥੇ ਫਿਰ ਖਿੱਚ ਤੋਂ ਵੀ ਹੁੰਦੀ ਹੈ ਭਾਈ ਪ੍ਰਸ਼ਾਸਨ ਵਾਲੇ ਬਚੋ ਜਿੰਨਾ ਬਚ ਸਕਦੇ ਨਹੀਂ ਜਾਤੀਆਂ ਨਾਲ ਤੇ ਬੜਾ ਬਲੈਕਮੇਲ ਜਰਨਲ ਬਾਬੂ ਜੀ ਨੂੰ ਕੀਤਾ ਜਾਂਦਾ ਕਿ ਉਹਨਾਂ ਤੇ ਕਾਰਵਾਈ ਹੋਏਗੀ ਚਾਹੇ ਜੇਕਰ ਕਿਸੇ ਦੀ ਸ਼ਿਕਾਇਤ ਝੂਠੀ ਪਾਈ ਗਈ ਜਾਂ ਕਿਸੇ ਨੇ ਸ਼ਾਸੀ ਢੰਗ ਦੇ ਨਾਲ ਕਮਿਸ਼ਨ ਦਾ ਸਮਾਂ ਖਰਾਬ ਕੀਤਾ ਜਾਂ ਕਮਿਸ਼ਨ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਉਹ ਚਾਹੇ ਦਲਿਤ ਹੋਵੇ ਚਾਹੇ ਜਨਰਲ ਹੋਵੇ ਪਰਚਾ ਉੱਤੇ ਵੀ ਬਰਾਬਰ ਦਾ ਤਰਲਕ ਕੀਤਾ ਜਾਏਗਾ ਉਹਦੇ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਜਾਏਗੀ ਕਿ ਸਖਤ ਰਵائی ਇਹ ਜਾਣ ਤਾਂ ਜੋ ਕੋਈ ਜਾਤੀ ਦੂਸਰੀ ਜਾਤੀ ਦੇ ਨਾਲ ਝੂਠੇ ਝੂਠ ਦੇ ਆਧਾਰ ਤੇ ਗੁੰਮਰਾਹ ਕਰਕੇ ਕੋਈ ਕਾਰਵਾਈ ਨਾ ਕਰ ਸਕੀ ਜੇਕਰ ਫੰਡ ਜਾਰੀ ਹੋ ਚੁੱਕੇ ਆ ਪੰਜਾਬ ਸਰਕਾਰ ਵੱਲੋਂ ਔਰ ਫਿਰ ਪ੍ਰਾਈ ਵਿਭਾਗ ਉਹਨਾਂ ਫੰਡਾਂ ਨੂੰ ਸਹੀ ਸਹੀ ਹੱਥ ਤੱਕ ਨਹੀਂ ਪਹੁੰਚਦਾ ਕਰਿਆ ਫਿਰ ਉਸਕੇ ਬਾਅਦ ਮੇਰੇ ਕੋ ਲੱਗੇ ਫਰਸੀ ਕਰਮਾਂਗੇ ਥੈਂਕ ਯੂ ਜੀ